ਅਮਰ ਸ਼ਹੀਦ ਅਤੇ ਉੱਘੇ ਸਮਾਜ ਸੇਵੀ ਅਤੇ ਸੱਚ ਦੀ ਕਲਮ ਲਿਖਣ ਵਾਲੇ ਲਾਲਾ ਜਗਤ ਨਾਰਾਇਣ ਦੀ ਤਰਤਾਲਵੀਂ ਬਰਸੀ ਮੌਕੇ ਲੁਧਿਆਣਾ ਦੇ ਸਾਊਥ ਸਿਟੀ ਵਿਖੇ ਸਮਾਜ ਸੇਵੀ ਹਿਮਾਂਸ਼ੂ ਕਵਾਤਰਾ ਦੀ ਅਗਵਾਈ ਹੇਠ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਲੁਧਿਆਣਾ ਸ਼ਹਿਰ ਦੀਆਂ ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਆਗੂਆਂ ਨੇ ਸ਼ਿਰਕਤ ਕਰ ਲਾਲਾ ਜਗਤ ਨਾਰਾਇਣ ਨੂੰ ਸ਼ਰਧਾ ਤੇ ਫੁੱਲ ਅਰਪਣ ਕੀਤੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਜੀਵਨ ਸਿੰਘ ਸੰਗੋਵਾਲ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਲਾਲਾ ਜਗਤ ਨਾਰਾਇਣ ਜੀ ਦੇ ਤਰਤਾਲਵੀਂ ਬਰਸੀ ਤੇ ਅੱਜ ਹਿਮਾਂਸ਼ੂ ਕਪਾਤਰਾ ਜੀ ਨੇ ਜੋ ਖੂਨਦਾਨ ਦਾ ਕੈਂਪ ਹਰ ਸਾਲ ਲਗਾਉਂਦੇ ਆ, ਇਦੋਂ ਬੜਾ ਕੋਈ ਪੁੰਨ ਨਹੀਂ। ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਹਰ ਇੱਕ ਬੰਦੇ ਨੂੰ ਛੇ ਮਹੀਨੇ ਬਾਅਦ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ। ਇੱਕ ਬੋਤਲ ਖੂਨ ਦਾਨ ਕਰਨ ਨਾਲ ਚਾਰ ਬੰਦਿਆਂ ਦੀ ਜ਼ਿੰਦਗੀ ਬਚ ਜਾਂਦੀ ਆ, ਕਿਉਂਕਿ ਜਿਹੜਾ ਬੰਦਾ ਖੂਨ ਦਾਨ ਕਰਦਾ ਉਹਨੂੰ ਕੋਈ ਬਿਮਾਰੀ ਨਹੀਂ ਲੱਗਦੀ। ਇਸ ਕਰਕੇ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਵੀ ਇਹ ਜਿਹੜਾ ਖੂਨਦਾਨ ਮਹਾ ਜਿਹੜਾ ਦਾਨ ਆ, ਇਹ ਜ਼ਰੂਰ ਕਰਨਾ ਚਾਹੀਦਾ।
ਸਰ, ਪੰਜਾਬ ਸਰਕਾਰ ਦਾ ਮਿਸ਼ਨ ਵੀ ਇਹ ਹੈ ਕਿ
ਬਿਲਕੁਲ ਜੀ, ਪੰਜਾਬ ਸਰਕਾਰ ਵੀ ਇਹੀ ਆ ਵੀ ਜਿਹੜੀ ਸਿਹਤ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇ ਰਹੀ ਆ, ਪੜ੍ਹਾਈ ਵੱਲ ਧਿਆਨ ਦੇ ਰਹੀ ਆ। ਤੁਹਾਡੇ ਜਰੀਏ ਮੈਂ ਇਹੀ ਕਹੂੰਗਾ ਸਾਰਿਆਂ ਨੂੰ ਵੀ ਅੱਜ ਜਿਹੜਾ ਕਵਾਤਰਾ ਜੀ ਨੇ ਇੱਥੇ ਸਵੇਰੇ ਬੱਲੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ ਕੈਂਪ ਲੱਗਿਆ ਹੋਇਆ, ਹਰੇਕ ਨੌਜਵਾਨ ਨੂੰ ਮੈਂ ਕਹੂੰਗਾ ਵੀ ਜ਼ਰੂਰ ਖੂਨਦਾਨ ਕਰਿਓ।
ਦੇਖੋ ਜੀ, ਯੂਥ ਹਜੂਮ ਦਾ ਹਜੂਮ ਆ ਰਹੇ ਨੇ ਜੀ ਬਲੱਡ ਡੋਨੇਟ ਕਰਨ ਵਾਸਤੇ। ਅਸੀਂ ਧੰਨਵਾਦੀ ਹਾਂ ਲੁਧਿਆਣੇ ਸ਼ਹਿਰ ਦੇ ਆਪਣੇ ਦੋਸਤਾਂ ਦੇ, ਆਪਣੇ ਮਿੱਤਰਾਂ ਦੇ, ਜੇ ਸਾਰੇ ਜਣੇ ਆ ਕੇ ਇੱਥੇ ਖੂਨਦਾਨ ਕਰਕੇ ਜਾ ਰਹੇ ਨੇ। ਸਭ ਨੂੰ ਇੱਕ ਚੀਜ਼ ਦੀ ਸਮਝ ਹੈਗੀ ਹੈ ਜੀ ਕਿ ਖੂਨਦਾਨ ਜਿਹੜਾ ਇੱਕ ਬਹੁਤ ਵੱਡਾ ਦਾਨ ਹੈ, ਬੜਾ ਮਹਾਦਾਨ ਹੈ, ਔਰ ਸਾਰੇ ਇੱਕ ਦੂਜੇ ਨੂੰ ਅਸੀਂ ਪ੍ਰੇਰਨਾ ਕਰੀਏ, ਇੱਕ ਦੂਜੇ ਨੂੰ ਅਸੀਂ ਰਾਹ ਦਿਖਾਈਏ ਕਿ ਸਾਨੂੰ ਸਾਲ 'ਚ ਮਿਨੀਮਮ ਇੱਕ ਵਾਰੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ, ਜਿਹਦੇ ਨਾਲ ਜਿਹੜੀ ਖੂਨ ਦੀ ਕਮੀ ਅੱਜ ਦੁਨੀਆ ਦੇ ਵਿੱਚ ਹੈਗੀ ਉਹ ਖਤਮ ਹੋ ਜਾਏਗੀ। ਅਗਰ ਸਿਰਫ ਇੱਕ ਵਾਰ ਹੀ ਅਸੀਂ ਸਾਲ 'ਚ ਇੱਕ ਵਾਰੀ ਖੂਨਦਾਨ ਕਰ ਦਾਂਗੇ ਤੇ ਖੂਨ ਦੀ ਕਮੀ ਨਹੀਂ ਰਹੇਗੀ ਦੁਨੀਆ ਦੇ ਵਿੱਚ। ਮੈਂ ਸਾਰਿਆਂ ਨੂੰ ਬੇਨਤੀ ਲਾਊਂਗਾ, ਜਿਹੜਾ ਇੱਕ ਰਾਹ, ਜਿਹੜੇ ਇੱਕ ਮੁਹਿੰਮ ਸ਼ੁਰੂ ਹੋਈ ਸੀਗੀ ਇੱਕ ਛੋਟੇ ਜਿਹੇ ਕੈਂਪ ਤੋਂ, ਪੰਜਾਬ ਕੇਸਰੀ ਪਰਿਵਾਰ ਦੇ ਆਫਿਸ ਤੋਂ, ਅੱਜ ਉਹ ਦੁਨੀਆ ਦੇ ਵਿੱਚ ਇੱਕ ਲਹਿਰ ਬਣ ਗਈ ਹੈ। ਮੈਂ ਸਭ ਨੂੰ ਬੇਨਤੀ ਲਾਊਂਗਾ ਉਸ ਲਹਿਰ ਦਾ ਹਿੱਸਾ ਬਣਨ ਤੇ ਖੂਨਦਾਨ ਜ਼ਰੂਰ ਕਰਿਆ ਕਰਨ। ਜਦੋਂ ਜਦੋਂ ਜਿੱਥੇ ਜਿੱਥੇ ਵੀ ਕੈਂਪ ਲੱਗਣ, ਅੱਜ ਸਾਡੇ ਪ੍ਰੋਜੈਕਟ ਦੇ ਵੈਸਟਰਨ ਲਿਵਿੰਗ ਦੇ ਵਿੱਚ ਕੈਂਪ ਲੱਗਿਆ ਹੋਇਆ, ਫਿਰ ਪੰਜ ਤਰੀਕ ਨੂੰ ਕੈਂਪ ਹੈ, ਅੱਠ ਤਰੀਕ ਨੂੰ, ਨੌ ਤਰੀਕ ਨੂੰ ਕੈਂਪ ਹੈ। ਜਿਹਨੂੰ ਮੌਕਾ ਮਿਲੇ ਉਹ ਜ਼ਰੂਰ ਖੂਨਦਾਨ ਕਰਕੇ ਆਵੇ। ਦੇਖੋ, ਉਮੀਦ ਤੇ ਹਮੇਸ਼ਾ ਅੱਛੀ ਹੁੰਦੀ ਹੈ ਜੀ, ਬਾਕੀ ਇਹ ਹੈ ਕਿ ਸ਼ਾਮ ਤੱਕ ਗਿਣਤੀ ਆ ਜਾਊਗੀ ਜੀ, ਪਰਮਾਤਮਾ ਮਿਹਰ ਰੱਖੇ ਜੀ। ਜਿੱਦਾਂ ਰਸ਼ ਚੱਲ ਰਿਹਾ ਵੈ, ਪੰਜਾਹ ਕਾਰਡ, ਪੰਜਾਹ ਤੇ ਬੈੱਡ ਲੱਗੇ ਹੋਏ ਨੇ, ਸਾਰੇ ਬੈੱਡ ਪੈਕ ਪਏ ਨੇ ਜੀ, ਤੇ ਉਦਾਂ ਦਾ ਲੱਗਦਾ ਕਿ ਪੰਜ ਸੱਤ ਸੌ ਹਜ਼ਾਰ ਯੂਨਿਟ ਹੋ ਜਾਊਗਾ। ਪਰ ਗਿਣਤੀ is not a matter. Matter ਇਹ ਹੁੰਦਾ ਕਿ ਸਾਡੀ ਜਾਗਰੂਕਤਾ ਦੀ ਜਿਹੜੀ ਲਹਿਰ ਹੈ, ਉਹ ਸਭ ਯੂਥ ਦੇ ਵਿੱਚ, ਸਾਰੇ ਪਰਿਵਾਰਾਂ ਦੇ ਵਿੱਚ ਜਾਵੇ ਕਿ ਅਸੀਂ ਇੱਕ ਦੂਜੇ ਦੀ ਮਦਦ ਕਰੀਏ। Basically blood donation is not only ਕਿ ਅਸੀਂ ਖੂਨਦਾਨ ਕਰਤਾ, ਗੱਲ ਖਤਮ ਹੋ ਗਈ। ਬਲੱਡ ਡੋਨੇਸ਼ਨ ਦਾ ਮਤਲਬ ਹੈ ਕਿ ਅਸੀਂ ਆਪਣੇ ਸਮਾਜ ਦੀ, ਆਪਣੇ ਪਰਿਵਾਰ ਦੀ, ਆਪਣੇ ਦੋਸਤਾਂ ਦੀ, ਜਿਹੜੇ ਸਾਨੂੰ ਨਹੀਂ ਜਾਣਦੇ, ਉਹਨਾਂ ਦੀ ਵੀ ਅਸੀਂ ਮਦਦ ਕਰ ਰਹੇ ਹਾਂ।